ਜੈ ਸ਼੍ਰੀ ਰਾਮ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮਝਦਾ ਕਿ ਮਦਾਨ ਸਾਹਿਬ ਜਿਹੜੇ ਰਾਮ ਭਗਤ ਹੈ ਰਾਮ ਜੀ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਉਹ ਸਵੈਟਰ ਬਣਾ ਰਿਹਾ ਹੈ ਕਿਉਂਕਿ ਸਾਡੇ 494 ਸਾਲ ਬਾਅਦ ਰਾਮ ਲਲਾ ਜੀ ਆਪਣੇ ਮੰਦਿਰ 'ਚ ਬਿਰਾਜਮਾਨ ਹੋਣਗੇ ਜਿੱਥੇ ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਉੱਥੇ ਅਦਾਲਤ ਦਾ ਧੰਨਵਾਦ ਕਰਦਾ ਉੱਥੇ ਨਰਿੰਦਰ ਮੋਦੀ ਜੀ ਮਾਨਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਹੈ ਇਹ ਬਹੁਤ ਵੱਡਾ ਕਿਉਂਕਿ ਵਿਰੋਧੀ ਵਾਰ-ਵਾਰ ਕਹਿੰਦੇ ਸੀ ਕਿ ਰਾਮ ਮੰਦਰ ਤੇ ਤਰੀਕ ਨਹੀਂ ਦੱਸਦੇ ਹਾਂ ਤਾਂ ਤਰੀਕ ਵੀ ਆ ਗਈ। ਅੱਜ ਤੋਂ 400-500 ਸਾਲ ਪਹਿਲਾਂ ਗੁਰਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਸੀਗਾ। ਤੇ ਮੈਂ ਸਮਝਦਾ ਕਿ ਜਿਹਨੂੰ ਜਾਬਰ ਕਿਹਾ ਹੋਵੇ ਤੇ ਸਾਨੂੰ ਵੀ ਉਹ ਜਾਬਰ ਦੀਆਂ ਚੀਜ਼ਾਂ ਨਿਸ਼ਾਨੀਆਂ ਨਹੀਂ ਰੱਖਣੇ ਚਾਹੀਦੇ। ਅਸੀਂ ਆਪਣੇ ਦੇਸ਼ ਦੀ ਆਪਣੀ ਸਭਿਅਤਾ ਦੀ ਉਹਨੇ ਤਹਿਸ਼-ਮਹਿਸ਼ ਕੀਤਾ ਸੀ। ਉਸ ਦੇਸ਼ ਦੀ ਸੰਸਕ੍ਰਿਤੀ, ਸੱਭਿਆਚਾਰ ਨੂੰ ਬਚਾਉਣ ਵਾਸਤੇ ਬਹੁਤ ਵੱਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ ਤੇ ਸਾਨੂੰ ਵੀ ਉਹ ਕੰਮ ਕਰਨਾ ਚਾਹੀਦਾ ਤੇ ਮੈਦਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ। ਜਿਨ੍ਹਾਂ ਨੇ ਸਵੈਟਰ ਦਿੱਤੇ ਅਸੀਂ ਆਪਣੀ ਸਮਰੱਥਾ ਦੇ ਅਨੁਸਾਰ ਇਹ ਸਵੈਟਰਾਂ ਲੋਕਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਸਾਡੀ ਸਮਰੱਥਾ ਤੇ ਪਰਮਾਤਮਾ ਕਰੇ ਸਾਰਿਆਂ ਨੂੰ ਰਾਮ ਜੀ ਦੀ ਕਿਰਪਾ ਬਣੀ ਰਹੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਬਣੀ ਰਹੇ ਉਸ ਪਰਮਾਤਮਾ ਸਾਰਿਆਂ ਦੇ ਘਰ ਚ ਖੁਸ਼ੀਆਂ ਬਖਸ਼ੇ ਜੀ ਬੈਕਟਰੀ ਕੈਪੈਸਿਟੀ ਹੈ ਜੀ ਜੀ ਪ੍ਰੇਰਨਾ ਦਿੱਤੀ ਹੈ ਜੈ ਸ਼੍ਰੀ ਰਾਮ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮਝਦਾ ਕਿ ਮਦਾਨ ਸਾਹਿਬ ਜਿਹੜੇ ਰਾਮ ਭਗਤ ਹੈ ਰਾਮ ਜੀ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਉਹ ਸਵੈਟਰ ਬਣਾ ਰਿਹਾ ਕਿਉਂਕਿ ਸਾਡੇ 494 ਸਾਲ ਬਾਅਦ ਰਾਮ ਲਲਾ ਜੀ ਆਪਣੇ ਮੰਦਿਰ 'ਚ ਬਿਰਾਜਮਾਨ ਹੋਣਗੇ ਜਿੱਥੇ ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਉੱਥੇ ਅਦਾਲਤ ਦਾ ਧੰਨਵਾਦ ਕਰਦਾ ਉੱਥੇ ਨਰਿੰਦਰ ਮੋਦੀ ਜੀ ਮਾਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਹੈ ਇਹ ਬਹੁਤ ਵੱਡਾ ਕਿਉਂਕਿ ਵਿਰੋਧੀ ਵਾਰ-ਵਾਰ ਕਹਿੰਦੇ ਸੀ ਕਿ ਰਾਮ ਮੰਦਰ ਤੇ ਤਰੀਕ ਨਹੀਂ ਦੱਸਦੇ ਹਾਂ ਤਾਂ ਤਰੀਕ ਵੀ ਆ ਗਈ। ਅੱਜ ਤੋਂ 400-500 ਸਾਲ ਪਹਿਲਾਂ ਗੁਰਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਸੀਗਾ। ਤੇ ਮੈਂ ਸਮਝਦਾ ਕਿ ਜਿਹਨੂੰ ਜਾਬਰ ਕਿਹਾ ਹੋਵੇ ਤੇ ਸਾਨੂੰ ਵੀ ਉਹ ਜਾਬਰ ਦੀਆਂ ਚੀਜ਼ਾਂ ਨਿਸ਼ਾਨੀਆਂ ਨਹੀਂ ਰੱਖਣੇ ਚਾਹੀਦੇ ਅਸੀਂ ਆਪਣੇ ਦੇਸ਼ ਦੀ ਆਪਣੀ ਸਭਿਅਤਾ ਦੀ ਉਹਨੇ ਤਹਿਸ਼-ਮਹਿਸ਼ ਕੀਤਾ ਸੀ। ਉਸ ਦੇਸ਼ ਦੀ ਸਭਿਅਤਾਈ ਸੱਭਿਆਚਾਰ ਨੂੰ ਬਚਾਉਣ ਵਾਸਤੇ ਬਹੁਤ ਵੱਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ ਤੇ ਸਾਨੂੰ ਵੀ ਉਹ ਕੰਮ ਕਰਨਾ ਚਾਹੀਦਾ ਤੇ ਮੈਦਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਹਾਂ। ਜਿਨ੍ਹਾਂ ਨੇ ਸਵੈਟਰ ਦਿੱਤੇ ਅਸੀਂ ਆਪਣੀ ਸਮਰੱਥਾ ਦੇ ਅਨੁਸਾਰ ਇਹ ਸਵੈਟਰਾਂ ਲੋਕਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਸਾਡੀ ਸਮਰੱਥਾ ਤੇ ਪਰਮਾਤਮਾ ਕਰੇ ਸਾਰਿਆਂ ਨੂੰ ਰਾਮਚੰਦ ਦੀ ਕਿਰਪਾ ਬਣੀ ਰਹੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਬਣੀ ਰਹੇ ਉਸ ਪਰਮਾਤਮਾ ਸਾਰਿਆਂ ਦੇ ਘਰ ਚ ਖੁਸ਼ੀਆਂ ਬਖਸ਼ੇ ਜੀ ਇਹ ਜੋ ਬਾਲਿਕ ਪ੍ਰਧਾਨ ਨਿਤੀ ਹੈ ਜੋ ਬੈਕਟਰੀ ਹੈ ਜਿੰਨੀ ਤੇ ਪ੍ਰੇਰਨਾ ਦਿੱਤੀ ਹੈ we <laughs>